ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਸੋ ਸਾਰੇ ਤੁਸੀਂ ਘੈਂਟ ਹੋਵੋਗੇ। Welcome back to my channel satguru dupatta, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪੇਸ਼ ਹੋਇਆ ਤੁਹਾਡੇ ਕੋਲ ਲੈ ਕੇ ਬਹੁਤ ਸੋਹਣਾ, ਟੂ ਮੱਚ ਸੋਹਣਾ, ਮੈਂ ਕਹਿੰਦਾ ਫੁੱਲੀ ਫਲੈਜ ਪਸ਼ਮੀਨਾ, ਪਿਓਰ ਪਸ਼ਮੀਨਾ, ਪਿਓਰ ਤੋਂ ਵੀ ਪਿਓਰ ਪਸ਼ਮੀਨਾ ਲੈ ਕੇ ਆਏ ਆ। ਬੜਾ ਸੋਹਣਾ ਜਿਹਾ ਸੂਟ ਹੈਗਾ ਜੇ। ਮੈਂ ਕਹਿੰਦਾ ਤਾਰੀਫਾਂ ਦੇ ਬੰਨ੍ਹ ਐਵੇਂ ਨਹੀਂ ਬੰਨ੍ਹਣੇ, ਤੁਹਾਨੂੰ ਦਿਖਾਣੇ ਚੀਜ਼। ਬਹੁਤ ਸੋਹਣਾ ਆਰਟੀਕਲ, ਪਿਆਰਾ ਜਿਹਾ ਆਰਟੀਕਲ ਲੈ ਕੇ ਆਏ ਆ। ਸੋ ਤੁਹਾਡਾ ਟਾਈਮ ਨਾ ਵੇਸਟ ਕਰਦੇ ਹੋਏ ਦਿਖਾਣੇ ਤੁਹਾਨੂੰ ਅੱਜ ਦਾ ਆਰਟੀਕਲ। ਅੱਜ ਦਾ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਪਿਓਰ ਪਸ਼ਮੀਨੇ ਦੇ ਵਿੱਚ ਦੇਖੋ, ਫੁੱਲੀ ਫਲੈਜ ਗਲਾ ਕੱਢਿਆ ਹੋਇਆ ਜੇ। ਕਿਆਮਤ ਜਿਹੀ ਚੀਜ਼ ਲੈ ਕੇ ਆਏ ਆ, ਫੁੱਲੀ ਫਲੈਜ ਜਾਲ ਵਾਲਾ। ਮੈਂ ਕਹਿੰਦਾ ਚੈੱਕ ਕਰੋ, ਤਾਰੀਫਾਂ ਦੇ ਬੰਨ੍ਹ ਤੇ ਬੰਨ੍ਹਣੇ ਬਣਦੇ ਆ ਨਾ। ਦੇਖੋ ਜੀ, ਫੁੱਲੀ ਫਲੈਜ 5 ਮੀਟਰ ਆਲ ਓਵਰ ਸੂਟ ਆਏਗਾ। ਗਲੇ ਦੇ ਉੱਤੇ ਮੈਂ ਕਹਿੰਦਾ ਐਮਬ੍ਰੋਇਡਰੀ ਕਿਆਮਤ, ਬਹੁਤ ਸੋਹਣੀ, ਬਹੁਤ ਪਿਆਰੀ। ਤੇ ਨਾਲ ਜਿਹੜਾ ਸਟਾਲ ਹੈਗਾ ਜੇ, ਉਹ ਤੇ ਹੈ ਹੀ ਵਾਹ ਜੀ ਵਾਹ, ਬਹੁਤ ਸੋਹਣਾ, ਬਹੁਤ ਸੋਹਣਾ। 2.5 ਮੀਟਰ ਲੈਂਥ ਵਾਲਾ ਸਟਾਲ ਹੈ, 5 ਮੀਟਰ ਆਲ ਓਵਰ ਸੂਟ ਹੈ। ਗਾਣਾ ਤੁਸੀਂ ਸੁਣਿਆ ਹੋਣਾ ਮੇਰੇ ਹਿਸਾਬ ਨਾਲ ਇੱਕ ਕਿ ਤੈਨੂੰ ਚੰਨ ਕਿਵੇਂ ਆਖਾਂ, ਚੰਨ ਤੇ ਵੀ ਦਾਗ ਨੇ। ਇਹ ਚੀਜ਼ ਇਹੋ ਜਿਹੀ ਤੁਹਾਡਾ ਭਰਾ ਲੈ ਕੇ ਆਇਆ ਵਾ। ਇਹ ਤੁਹਾਡੇ ਚੰਨ ਕੀ, ਮੈਂ ਕਹਿੰਦਾ ਤੁਹਾਡੀ ਬਿਊਟੀ ਦੇ ਚਾਰ ਚੰਨ ਨਾ ਲਾ ਤੇ, ਤੇ ਫੇਰ ਗੱਲ ਕਰਿਓ। ਹੁਣ ਤੁਹਾਨੂੰ ਦਿਖਾਣੇ ਇਹਦੇ ਕਲਰਸ, ਬੜੇ ਪਿਆਰੇ ਕਲਰਸ ਕਰ ਲਓ। ਮੈਂ ਕਹਿੰਦਾ ਇੱਕ ਵਾਰੀ ਕੈਪਚਰ ਜ਼ਰੂਰ ਕਰ ਲਿਓ ਇਹਨੂੰ, ਸਕਰੀਨਸ਼ਾਟ ਲੈ ਕੇ। ਮੈਂ ਕਿਹਾ ਇਹੋ ਜਿਹਾ ਫਰੇਮ ਨਹੀਂ ਜੇ ਲੱਭਣਾ। ਕਲਰ ਆ ਗਿਆ ਜੇ ਬਹੁਤ ਸੋਹਣਾ ਗਾਜਰੀ pink colour, hot pink colour. Next ਆ ਗਿਆ ਜੇ ਮੈਰੂਨ ਕਲਰ, ਨੈਕਸਟ ਆ ਗਿਆ ਜੇ ਵਾਈਨ ਕਲਰ ਔਰ ਲਾਸਟ ਕਲਰ ਆ ਗਿਆ ਜੇ ਲੈਵੈਂਡਰ। ਪੰਜ ਕਲਰ ਦਾ ਚਾਰਟ, ਕਿਆਮਤ ਚੀਜ਼ ਹੈ, ਬੜੀ ਘੈਂਟ ਜਿਹੀ ਚੀਜ਼ ਹੈ। ਮੈਂ ਕਹਿੰਦਾ ਵਿੰਟਰ ਦਾ ਤੇ ਤੋਹਫਾ ਹੈਗਾ ਜੇ। ਜੇ ਮੇਰੀ ਕਿਸੇ ਨਨਾਣ, ਮੇਰੀ ਕਿਸੇ ਭੈਣ ਨੇ ਆਪਣੀ ਸਹੇਲੀ ਨੂੰ, ਭੈਣ ਨੂੰ, ਜਿਹਨੂੰ ਵੀ ਗਿਫਟ ਕਰਨਾ ਜਾਂ ਆਪਣੇ ਵਾਸਤੇ ਲੈਣਾ, ਕਿਆਮਤ ਜਿਹੀ ਚੀਜ਼ ਤੁਹਾਡਾ ਭਰਾ ਪੇਸ਼ ਕਰਕੇ ਲਿਆਇਆ ਜੇ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ, ਸਿਰਫ ਤੇ ਸਿਰਫ 1750 ਰੁਪਏ ਦੀ ਰੇਂਜ ਦੇ ਵਿੱਚ ਡਿਜ਼ਾਈਨਰ ਪੀਸ ਹੈਗਾ ਜੇ, ਬੜਾ ਸੋਹਣਾ, ਬਹੁਤ ਹੀ ਪਿਆਰਾ, ਟੂ ਮੱਚ ਸੋਹਣਾ, ਬਹੁਤ ਪਿਆਰਾ ਫੁੱਲੀ ਫਲੈਜ ਸ਼ਾਲ ਕੱਢਿਆ ਆਏਗਾ। ਹੋਰ ਇਦਾਂ ਦੇ ਸੋਹਣੇ ਜਿਹੇ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਔਰ ਜਿਨ੍ਹਾਂ ਨੇ ਸਾਡਾ ਪੇਜ, ਸਾਡਾ ਚੈਨਲ